ਹਾਂ ਵੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਅੱਜ ਤੁਹਾਨੂੰ ਦਿਖਾਉਣ ਲੱਗਿਆ cerajot tile showroom Barnala. ਇਹਦੀ ਲੋਕੇਸ਼ਨ ਹੈ ਕਚਹਿਰੀ ਗੇਟ ਨੰਬਰ ਤਿੰਨ ਦੇ ਬਿਲਕੁਲ ਸਾਹਮਣੇ। ਕੰਟੈਕਟ ਨੰਬਰ ਸਕਰੀਨ ਤੇ ਚੱਲ ਰਿਹਾ। ਜਿਸ ਕਿਸੇ ਨੂੰ ਟਾਇਲ ਦੀ ਜ਼ਰੂਰਤ ਆ, ਆਪਣੇ ਨਾਲ ਕੰਟੈਕਟ ਕਰ ਸਕਦਾ। ਤੇ ਹੁਣ ਤੁਹਾਨੂੰ ਦਿਖਾਉਂਦੇ ਆ ਅਸੀਂ ਅੱਜ ਦੋ ਬਾਈ ਚਾਰ ਟਾਈਲਾਂ ਦੇ ਡਿਜ਼ਾਈਨ। ਇਹ ਤੁਸੀਂ ਦੇਖ ਸਕਦੇ ਹੋ ਦੋ ਬਾਈ ਚਾਰ ਟਾਇਲ ਦੇ ਡਿਜ਼ਾਈਨ। ਅੱਜ ਤੁਹਾਨੂੰ ਸਾਰੀਆਂ ਟਾਈਲਾਂ premium quality ਦੀਆਂ ਮਿਲਣਗੀਆਂ। ਦੋ ਬਾਈ ਚਾਰ ਦੀ ਟਾਇਲ ਪ੍ਰੀਮੀਅਮ ਦੇ ਵਿੱਚ ਆਪਣੇ ਕੋਲੇ ਛੱਤੀ ਰੁਪਏ ਫੁੱਟ ਤੋਂ ਸਟਾਰਟਿੰਗ ਹੋ ਜਾਂਦੀ ਹੈ। ਛੱਤੀ ਰੁਪਏ ਫੁੱਟ ਤੋਂ ਸਟਾਰਟਿੰਗ ਹੋ ਕੇ ਸੱਠ ਪੈਂਹਠ ਰੁਪਏ ਤੱਕ ਚਲੀ ਜਾਂਦੀ ਹੈ। ਤੁਹਾਨੂੰ ਜਿੱਦਾਂ ਦੀ ਵੀ ਜ਼ਰੂਰਤ ਆ, ਉੱਦਾਂ ਦੀ ਟਾਇਲ ਮਿਲ ਜੇਗੀ। ਦੂਸਰਾ ਨੰਬਰ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲੇ ਡਿਜ਼ਾਈਨ ਵਾਧੂ ਮਿਲ ਜਾਣਗੇ। ਹੋਰ ਵੀ ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਬਹੁਤ ਸਾਰੇ ਡਿਜ਼ਾਈਨ ਤੁਹਾਨੂੰ ਮਿਲ ਜਾਣਗੇ। ਸਾਰੀ ਦੀ ਸਾਰੀ ਟਾਇਲ ਇਹ ਵਿਟਰੀਫਾਈਡ ਬਾਡੀ ਦੇ ਵਿੱਚ ਹੋਏਗੀ, ਫਸਟ ਕੁਆਲਿਟੀ ਦੇ ਵਿੱਚ ਹੋਏਗੀ। ਕੋਈ ਵੀ ਟਾਇਲ ਦੇ ਵਿੱਚ ਪ੍ਰੋਬਲਮ ਆਉਂਦੀ ਆ ਤਾਂ ਆਪਣੀ ਫੁੱਲ ਗਰੰਟੀ ਹੋਵੇਗੀ। ਕੋਈ ਵੀ ਟਾਇਲ ਦੇ ਵਿੱਚ ਬਿੰਡ ਆਉਂਦਾ, ਕਲਰ ਵੇਰੀਏਸ਼ਨ ਆਉਂਦਾ, ਟਾਇਲ ਟੁੱਟ ਭੱਜ ਆਉਂਦੀ ਹੈ, ਸਾਰੀ ਦੀ ਆਪਣੀ ਫੁੱਲ ਗਰੰਟੀ ਹੋਊ। ਤੁਸੀਂ ਇੱਕ ਵਾਰ ਸਾਡੇ ਕੋਲ ਸ਼ੋਰੂਮ ਤੇ ਵਿਜ਼ਿਟ ਕਰੋ ਤਾਂ ਤੁਹਾਨੂੰ ਟਾਇਲ ਦੇ ਬਾਰੇ ਸਾਰਾ ਕੁਝ ਦੱਸ ਕੇ ਤੁਹਾਨੂੰ ਟਾਇਲ ਦਿੱਤੀ ਜਾਵੇਗੀ। ਬਾਕੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ ਆਪਣੇ ਕੋਲੇ ਵਾਧੂ ਮਿਲ ਜਾਣਗੇ। ਡਿਜ਼ਾਈਨ ਇਹ ਤੁਸੀਂ ਟਾਈਲਾਂ ਫਲੋਰ ਤੇ ਵੀ ਯੂਜ਼ ਕਰ ਸਕਦੇ ਹੋ, ਬਾਥਰੂਮ ਦੇ ਵਿੱਚ ਕਟਿੰਗ ਕਰਕੇ ਯੂਜ਼ ਕਰ ਸਕਦੇ ਹੋ, ਹੋਰ ਕੋਈ ਵਾਲ ਹਾਈਲਾਈਟਰ ਕਰਨੀ ਆ ਉੱਥੇ ਯੂਜ਼ ਕਰ ਸਕਦੇ ਹੋ। ਇਹ ਆਪਣੇ ਕੋਲੇ ਸਾਰੇ ਤਰ੍ਹਾਂ ਦੀ ਟਾਇਲ ਮਿਲ ਜੂਗੀ। ਦੇਖ ਸਕਦੇ ਹੋ ਤੁਸੀਂ light colour, dark colour, highlighter piece, ਇਹ ਸਾਰੇ ਪੀਸ ਹਾਈ ਗਲੋਸ ਹੋਣਗੇ। ਤੁਸੀਂ ਦੇਖ ਸਕਦੇ ਹੋ ਕਲਰ ਫਲੋਰ ਵਾਸਤੇ ਵੀ ਬਹੁਤ ਵਧੀਆ ਨੇ ਤੇ ਵਾਲ ਵਾਸਤੇ ਵੀ। ਇਸ ਤੋਂ ਬਿਨਾਂ ਆਪਣੇ ਕੋਲੇ ਹਾਈਲਾਈਟਰ ਪੀਸ ਵੀ ਆਉਣਗੇ, ਜੋ ਅੱਗੇ ਤੁਹਾਨੂੰ ਦਿਖਾਵਾਂਗੇ। ਵੀਡੀਓ ਦੇ ਨਾਲ ਬਣੇ ਰਹੋ। ਇਹ ਦੇਖ ਸਕਦੇ ਹੋ, ਤੁਹਾਨੂੰ ਇਟਾਲੀਅਨ ਸ਼ੇਡ ਮਿਲ ਜਾਣਗੇ, ਬਰਾਊਨ ਕਲਰ ਮਿਲ ਜਾਏਗਾ, ਵਾਈਟ ਮਿਲ ਜਾਏਗਾ, ਗ੍ਰੇ ਕਲਰ ਮਿਲ ਜਾਣਗੇ, ਸਤਵਾਰੀਓ ਟਾਈਪ ਮਿਲ ਜਾਏਗਾ। ਹੋਰ ਬਹੁਤ ਸਾਰੇ ਡਿਜ਼ਾਈਨ ਅੱਗੇ ਤੁਹਾਨੂੰ ਦੇਖਣ ਨੂੰ ਮਿਲਣਗੇ। ਇਸ ਤੋਂ ਬਿਨਾਂ ਇਹ ਦੇਖ ਸਕਦੇ ਹੋ, ਤੁਹਾਨੂੰ ਕਲਰ ਪਲੇਨ ਵਾਈਟ ਮਿਲ ਜੂਗਾ, ਗ੍ਰੇ ਮਿਲ ਜਾਣਗੇ। ਸਾਰੇ ਹਾਈ ਗਲੋਸ ਪੀਸ ਹੋਣਗੇ। ਜਿਸ ਕਿਸੇ ਨੂੰ ਚਾਹੀਦੇ ਨੇ, ਇੱਕ ਵਾਰ ਸਾਡੇ ਨਾਲ ਕੰਟੈਕਟ ਜ਼ਰੂਰ ਕਰ ਲਿਓ। ਇਸ ਤੋਂ ਬਿਨਾਂ ਤੁਹਾਨੂੰ ਅੱਗੇ ਦਿਖਾਉਣੇ ਆ ਐਂਡਲੈਸ ਪੀਸ ਵੀ ਆਉਣਗੇ। ਇਹ ਦੇਖ ਸਕਦੇ ਹੋ, ਬਲੈਕ ਦੇ ਵਿੱਚ ਆ ਗਿਆ, ਬਰਾਊਨ ਦੇ ਵਿੱਚ ਆ ਗਿਆ, ਕਰੀਮ ਮਿਲ ਜਾਣਗੇ। ਸਾਰੇ ਪੀਸ ਹਾਈ ਗਲੋਸ ਹੋਣਗੇ। ਹਰ ਇੱਕ ਟਾਇਲ ਦੀ ਆਪਣੀ ਫੁੱਲ ਗਾਰੰਟੀ ਹੋਊ। ਤੁਸੀਂ ਇੱਕ ਵਾਰ ਸਾਤੋਂ ਟਾਇਲ ਲੈ ਕੇ ਜਾਓਗੇ ਤਾਂ ਅੱਗੇ ਤੋਂ ਤੁਸੀਂ ਖੁਦ ਕਹੋਗੇ ਕਿ ਹਾਂ, ਆਪਾਂ ਉੱਥੋਂ ਹੀ ਟਾਇਲ ਲੈ ਕੇ ਆਉਣੀ ਆ। ਦੇਖ ਸਕਦੇ ਹੋ, ਟਾਇਲ ਦੇ ਵਿੱਚ ਤੁਸੀਂ ਗਲੋਸ ਖੁਦ ਹੀ ਦੇਖ ਲਓ, ਕਿੰਨਾ ਗਲੋਸ ਆ ਟਾਇਲ ਦਾ।
ਇਸ ਤੋਂ ਬਿਨਾਂ ਇਹ ਵਾਈਟ ਆ ਗਿਆ, ਗ੍ਰੇ ਮਿਲ ਜੂ, ਬਲੂ ਦੇ ਨਾਲ ਲਾਈਟ ਗ੍ਰੇ ਬਾਥਰੂਮ ਦੇ ਵਿੱਚ ਬਹੁਤ ਕਨਸੈਪਟ ਸੋਹਣਾ ਲੱਗਦਾ, ਦੇਖ ਸਕਦੇ ਹੋ। ਇਸ ਤੋਂ ਬਿਨਾਂ ਤੁਹਾਨੂੰ ਹੋਰ ਅੱਗੇ ਦਿਖਾਉਣ ਲੱਗਿਆ ਟਾਈਲਾਂ। ਆਪਣੇ ਕੋਲ ਡਿਜ਼ਾਈਨਾਂ ਦੀ ਘਾਟ ਨਹੀਂ, ਸ਼ਾਇਦ ਹੀ ਕਿਸੇ ਹੋਰ ਸ਼ੋਰੂਮ ਕੋਲੇ ਇੰਨੇ ਡਿਜ਼ਾਈਨ ਹੋਣਗੇ ਜਿੰਨੇ ਡਿਜ਼ਾਈਨ ਆਪਣੇ ਕੋਲੇ ਨੇ। ਘੱਟੋ ਘੱਟ ਆਪਣੇ ਕੋਲੇ ਢਾਈ ਤਿੰਨ ਸੌ ਦੋ ਬਾਈ ਚਾਰ ਦੇ ਵਿੱਚ ਡਿਜ਼ਾਈਨ ਹੋਣਗੇ। ਇਸ ਤੋਂ ਵੀਡੀਓ ਤੋਂ ਬਿਨਾਂ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਪਏ ਨੇ। ਇੰਨੇ ਡਿਜ਼ਾਈਨ ਸਿਰਫ ਤੁਹਾਨੂੰ cerajot ਦੇ ਸ਼ੋਰੂਮਾਂ 'ਤੇ ਹੀ ਮਿਲਣਗੇ। ਇਹ ਟਾਇਲ ਤੁਸੀਂ ਦੇਖ ਸਕਦੇ ਹੋ, ਦੋ ਬਾਈ ਚਾਰ ਦੀ ਹੈ। ਇਸ ਦੇ ਵਿੱਚ ਜੋੜ ਬਿਲਕੁਲ ਵੀ ਨਹੀਂ ਸ਼ੋਅ ਹੋ ਰਿਹਾ, ਦੋ ਪੀਸ ਲੱਗੇ ਹੋਏ ਨੇ ਜੋੜ ਕੇ। ਇਹਨੂੰ ਐਂਡਲੈਸ ਟਾਇਲ ਕਹਿ ਦਿੰਦੇ ਆ। ਇਹ ਦੇਖ ਸਕਦੇ ਹੋ, ਬਿਲਕੁਲ ਵੀ ਜੋੜ ਨਹੀਂ ਤੁਹਾਨੂੰ ਪਤਾ ਲੱਗੇਗਾ ਇਹਨਾਂ ਦਾ। ਇਹਨੂੰ ਤੁਸੀਂ ਚਾਹੇ ਜੋੜ ਕੇ ਲਾ ਦਿਓ, ਚਾਹੇ ਸਪੇਸ ਪਾ ਕੇ ਲਾ ਦਿਓ, ਦੋਨੇ ਲੋਟ ਟਾਇਲ ਸੋਹਣੀ ਲੱਗਣੀ ਆ। ਇਹ ਸਾਰੀਆਂ ਟਾਈਲਾਂ ਐਂਡਲੈਸ ਦੇ ਵਿੱਚ ਨੇ। ਕੁਆਲਿਟੀ ਸਾਰਿਆਂ ਦੀ ਪ੍ਰੀਮੀਅਮ ਹੋਊ। ਦੇਖ ਸਕਦੇ ਹੋ ਤੁਸੀਂ, ਜਦੋਂ ਇਸ ਨੂੰ ਫਲੋਰ ਤੇ ਲਾਉਂਗੇ ਬਿਲਕੁਲ ਵੀ ਇਸ ਦਾ ਜੋੜ ਨਹੀਂ ਸ਼ੋਅ ਹੋਏਗਾ। ਇਸ ਨੂੰ ਆਪਾਂ ਬਾਥਰੂਮ ਦੇ ਵਿੱਚ ਲਗਾ ਸਕਦੇ ਹਾਂ, ਫਲੋਰ ਤੇ ਯੂਜ਼ ਕਰ ਸਕਦੇ ਹਾਂ। ਹਾਈ ਗਲੋਸ ਪੀਸ ਨੇ ਸਾਰੇ। ਜੇ ਕਿਸੇ ਵੀਰ ਭਾਈ ਨੂੰ ਟਾਇਲ ਚਾਹੀਦੀ ਹੈ ਤਾਂ ਉਹ ਆਪਣੇ ਨਾਲ ਸਕਰੀਨ ਤੇ ਦਿੱਤਾ ਹੋਇਆ ਨੰਬਰ ਆ, ਕੰਟੈਕਟ ਕਰ ਸਕਦਾ। ਸਾਡੇ ਸ਼ੋਰੂਮ ਨੇ ਜਿਹੜੇ ਉਹ ਹਰ ਇੱਕ ਸ਼ਹਿਰ ਸ਼ਹਿਰ ਦੇ ਵਿੱਚ ਨੇ, punjab ਦੇ ਵਿੱਚ, ਸਾਰੇ punjab 'ਚ ਜਿੱਥੇ ਵੀ ਤੁਹਾਨੂੰ ਟਾਇਲ ਚਾਹੀਦੀ ਆ ਹਰ ਕਿਤੇ ਟਾਇਲ ਮਿਲ ਜੂਗੀ। ਤੁਸੀਂ ਸਾਨੂੰ ਕੰਟੈਕਟ ਕਰੋ, ਅਸੀਂ ਤੁਹਾਨੂੰ ਸ਼ੋਰੂਮ ਦਾ ਐਡਰੈਸ ਦੇ ਦਾਂਗੇ। ਇਸ ਤੋਂ ਬਿਨਾਂ ਤੁਹਾਨੂੰ ਮੈਟ ਟਾਇਲ ਚਾਹੀਦੀ ਆ, ਮੈਟ ਵੀ ਮਿਲ ਜੇਗੀ ਦੋ ਬਾਈ ਚਾਰ। ਅੱਜ ਤੁਹਾਨੂੰ ਦੋ ਬਾਈ ਚਾਰ ਦਿਖਾਉਣਾ, ਇਸ ਤੋਂ ਬਾਅਦ ਅੱਗੇ ਤੁਹਾਨੂੰ ਦੋ ਬਾਈ ਦੋ, ਬੱਤੀ ਬੱਤੀ, ਬੱਤੀ ਚੌਂਹਠ ਸਾਰੀਆਂ ਵੀਡੀਓ ਦੇ ਵਿੱਚ ਟਾਈਲਾਂ ਦਿਖਾਵਾਂਗੇ। ਜੇ ਤੁਹਾਨੂੰ ਆਪ ਨੂੰ ਟਾਇਲ ਨਹੀਂ ਚਾਹੀਦੀ ਤਾਂ ਵੀਡੀਓ ਸ਼ੇਅਰ ਕਰ ਦਿਓ, ਤੁਹਾਡੇ ਕਿਸੇ ਦੋਸਤ, ਮਿੱਤਰ, ਰਿਸ਼ਤੇਦਾਰ ਨੂੰ ਟਾਇਲ ਚਾਹੀਦੀ ਹੁੰਦੀ ਉਹਨਾਂ ਤੱਕ ਵੀਡੀਓ ਪਹੁੰਚ ਜੂਗੀ। ਕਿਉਂਕਿ ਟਾਇਲ ਹਰ ਇੱਕ ਨੇ ਜ਼ਿੰਦਗੀ ਦੇ ਵਿੱਚ ਇੱਕ ਵਾਰ ਲਾਉਣੀ ਹੁੰਦੀ ਹੈ। ਉਹੀ ਟਾਇਲ ਜੇਕਰ ਵਧੀਆ ਨਾ ਲੱਗੇ ਤਾਂ ਸਾਰੀ ਉਮਰ ਪਛਤਾਵਾ ਰਹਿੰਦਾ। ਪਰ ਅਸੀਂ ਤੁਹਾਨੂੰ ਗਰੰਟੀ ਦੇ ਕੇ ਟਾਇਲ ਦੇਵਾਂਗੇ, ਇੱਕ ਵਾਰ ਤੁਸੀਂ ਟਾਇਲ ਲਾਓਗੇ ਤਾਂ ਮੁੜ ਕੇ ਵੀ ਤੁਸੀਂ ਸਾਡੇ ਕੋਲ ਹੀ ਆਓਗੇ। ਤੁਸੀਂ ਟਾਇਲ ਦੇਖ ਸਕਦੇ ਹੋ, ਬਹੁਤ ਹੀ ਵਧੀਆ ਕੁਆਲਿਟੀ ਦੀਆਂ ਟਾਈਲਾਂ ਨੇ। ਇਸ ਤੋਂ ਬਾਅਦ ਇਹ ਅੱਗੇ ਮੈਟ ਟਾਈਲਾਂ ਸਟਾਰਟ ਹੋ ਗਈਆਂ। ਇਹ ਸਾਰੀਆਂ ਮੈਟ ਦੇ ਵਿੱਚ ਨੇ। ਮੈਟ ਫਿਨਿਸ਼ਿੰਗ ਮਿਲ ਜੂ, ਸਿਲਕ ਫਿਨਿਸ਼ਿੰਗ ਮਿਲ ਜੂ। ਮੈਟ ਦੇ ਵਿੱਚ ਵੀ ਤੁਹਾਨੂੰ ਡਾਰਕ ਤੇ ਲਾਈਟ ਕਲਰ ਸਾਰੇ ਮਿਲ ਜਾਣਗੇ।
ਵਾਈਟ ਮਿਲ ਜੂ, ਕਾਰਵਿੰਗ ਮਿਲ ਜੇਗੀ। ਇਹ ਦੇਖ ਸਕਦੇ ਹੋ, ਇਹਨੂੰ ਕਾਰਵਿੰਗ ਦੇ ਵਿੱਚ ਆ ਜਾਂਦੇ ਨੇ ਇਹ ਵਾਲੇ ਪੀਸ। ਇਸ ਨੂੰ ਆਪਾਂ ਫਲੋਰ ਤੇ ਵੀ ਯੂਜ਼ ਕਰ ਸਕਦੇ ਹਾਂ, ਬਾਥਰੂਮ ਦੇ ਵਿੱਚ ਕੋਈ ਵਾਲ ਨੂੰ ਹਾਈਲਾਈਟਰ ਕਰਨਾ ਉੱਥੇ। ਇਸ ਤੋਂ ਬਾਅਦ ਇਹ ਹਾਈਲਾਈਟਰ ਪੀਸ ਆ ਜਾਣਗੇ। ਬਾਥਰੂਮ ਦੇ ਵਿੱਚ ਯੂਜ਼ ਕਰਨੇ ਬਾਥਰੂਮ 'ਚ ਕਰ ਸਕਦੇ ਹਾਂ, ਜਾਂ ਕੋਈ ਕੰਧ ਹਾਈਲਾਈਟਰ ਕਰਨੀ ਆ ਉਸ 'ਤੇ ਯੂਜ਼ ਕਰ ਸਕਦੇ ਹਾਂ। ਹਾਈਲਾਈਟਰ ਦੇ ਵਿੱਚ ਆਪਣੇ ਕੋਲ ਘੱਟੋ ਘੱਟ ਸੱਤ ਅੱਠ ਡਿਜ਼ਾਈਨ ਹੋਣਗੇ। ਇਹ ਵੁਡਨ ਟੱਚ ਦੇ ਵਿੱਚ ਆ ਜਾਂਦੇ ਆ। ਜਿੰਨੇ ਡਿਜ਼ਾਈਨ ਆਪਾਂ ਤੁਹਾਨੂੰ ਇੱਥੇ ਦਿਖਾਤੇ, ਐਨੇ ਡਿਜ਼ਾਈਨ ਹੋਰ ਤੁਹਾਨੂੰ ਕਿਸੇ ਵੀ ਸ਼ੋਰੂਮ 'ਤੇ ਨਹੀਂ ਮਿਲਣਗੇ। ਇੰਨੇ ਡਿਜ਼ਾਈਨ ਤੁਹਾਨੂੰ ਸਿਰਫ ਸੈਰਾਜੋਤ ਵਾਲੇ ਸਟੋਰਾਂ 'ਤੇ ਹੀ ਮਿਲਣਗੇ। ਇਹਨਾਂ ਡਿਜ਼ਾਈਨਾਂ ਤੋਂ ਬਿਨਾਂ ਸਾਡੇ ਕੋਲ ਹੋਰ ਵੀ ਬਹੁਤ ਸਾਰੇ ਡਿਜ਼ਾਈਨ ਪਏ ਨੇ। ਕਿਰਪਾ ਕਰਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਬਾਈ ਵੀਡੀਓ ਬਣਾਉਣ 'ਤੇ ਬਹੁਤ ਟਾਈਮ ਲੱਗਦਾ ਹੈ, ਤਾਂ ਜੋ ਅੱਗੇ ਹਰ ਇੱਕ ਜਿਸ ਨੂੰ ਟਾਇਲ ਦੀ ਜ਼ਰੂਰਤ ਆ ਉਹਨਾਂ ਤੱਕ ਪਹੁੰਚ ਸਕੇ। ਇਹ ਦੇਖ ਸਕਦੇ ਹੋ ਤੁਸੀਂ, ਹਾਈਲਾਈਟਰ ਪੀਸ ਹੋਰ ਆ ਗਏ। ਇਸ ਤੋਂ ਬਿਨਾਂ ਹੋਰ ਵੀ ਆਉਣਗੇ ਅੱਗੇ, ਹੋਰ ਹਾਈਲਾਈਟਰ ਦਿਖਾਉਣਾ ਤੁਹਾਨੂੰ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਪਏ ਨੇ, ਕਿਤੇ ਵੀ ਇਹਨਾਂ ਦਾ ਜੋੜ ਦਾ ਨਹੀਂ ਪਤਾ ਲੱਗੇਗਾ। ਸਿਰਫ ਦੋ ਬਾਈ ਚਾਰ ਦੀ ਟਾਇਲ ਆ ਇਹ। ਇਹ ਦੇਖ ਸਕਦੇ ਹੋ, ਬਰਾਊਨ ਤੇ ਕਰੀਮ ਦਾ ਕਨਸੈਪਟ ਆ ਗਿਆ। ਇਹਨੂੰ ਬਾਥਰੂਮ 'ਚ ਵੀ ਯੂਜ਼ ਕਰ ਸਕਦੇ ਹਾਂ ਆਪਾਂ, ਫਲੋਰ 'ਤੇ ਵੀ ਯੂਜ਼ ਕਰ ਸਕਦੇ ਹਾਂ। ਲਾਈਟ ਗ੍ਰੇ ਤੇ ਡਾਰਕ ਗ੍ਰੇ ਦੇ ਪੀਸ ਆ ਜਾਣਗੇ। ਇਸ ਤੋਂ ਬਿਨਾਂ ਹੋਰ ਅੱਗੇ ਤੁਹਾਨੂੰ ਦਿਖਾਉਣੇ ਆ, ਕਾਰਵਿੰਗ ਦੇ ਵਿੱਚ ਪੀਸ ਆਉਣਗੇ। ਇਹ ਦੇਖ ਸਕਦੇ ਹੋ, ਵੁਡਨ ਦੇ ਵਿੱਚ ਹਾਈਲਾਈਟਰ ਪੀਸ ਆ ਜਾਂਦੇ ਆ। ਇਹ ਦੇਖੋ ਹਾਈਲਾਈਟਰ, ਬਹੁਤ ਸੋਹਣੇ ਸੋਹਣੇ ਹਾਈਲਾਈਟਰ ਪੀਸ ਪਏ ਨੇ ਹਜੇ। ਇਸ ਤੋਂ ਬਿਨਾਂ ਹੋਰ ਬਹੁਤ ਟਾਈਲਾਂ ਪਈਆਂ ਨੇ ਜਿਹੜੀਆਂ ਵੀਡੀਓ ਦੇ ਵਿੱਚ ਨਹੀਂ ਆਈਆਂ ਹਜੇ। ਜਦੋਂ ਤੁਸੀਂ ਇੱਕ ਵਾਰ ਸ਼ੋਰੂਮ ਵਿਜ਼ਿਟ ਕਰੋਗੇ ਤਾਂ ਤੁਹਾਨੂੰ ਸਾਰੀਆਂ ਟਾਈਲਾਂ ਦਿਖਾਈਆਂ ਜਾਣਗੀਆਂ। ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਤੁਹਾਡੇ ਕੋਲੇ ਕਿੱਥੇ ਕਿੱਥੇ ਤੱਕ ਪਹੁੰਚ ਰਹੀ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।